ਜ਼ੋਰਦਾਰ ਤਾੜੀਆਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਵਾਲੇ ਸਾਡੇ ਸਤਿਕਾਰਯੋਗ ਸਾਡੀ ਮਾਂ ਬੀਬੀ ਰਣਜੀਤ ਕੌਰ ਜੀ, ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਉਸਤਾਦ ਕਰਤਾਰ ਰਮਲਾ ਸਾਹਿਬ ਨੂੰ ਇਹਨਾਂ ਦਾ।
ਰੱਬ ਦੇ ਮੂਹਰੇ ਕਾਹਦਾ ਚਾਰਾ, ਪੱਤਣਾਂ ਤੇ ਭਾਲਦੀ ਫਿਰਾਂ, ਡੂੰਘੇ ਡੁੱਬ ਗਿਓ ਜਿਗਰੀਆ ਯਾਰਾ, ਮੈਂ ਪੱਤਣਾਂ ਤੇ ਭਾਲਦੀ ਫਿਰਾਂ, ਨਿੱਕੀ ਹੁੰਦੀ ਦਾ ਮੁੱਲਾਂ ਜੇ ਧਾਰਾ, ਪੱਤਣਾਂ ਤੇ ਭਾਲਦੀ ਫਿਰਾਂ ਵੇ ਮੈਂ ਪੱਤਣਾਂ ਤੇ ਭਾਲਦੀ ਫਿਰਾਂ, ਫਿਰਾਂ।
ਥੋੜ੍ਹਾ ਥੋੜ੍ਹਾ ਪਿੱਛੇ ਹੋ ਜਾਓ ਪਲੀਜ਼, ਥੋੜ੍ਹਾ ਜਿਹਾ, ਥੋੜ੍ਹਾ ਥੋੜ੍ਹਾ ਪਿੱਛੇ ਹੋ ਜਾਓ।
ਜਾਵੇ ਨਾ ਤਿੜਕ ਕਿਤੇ ਵੰਗ ਵਰਗੀ, ਹਾਏ, ਜਾਵੇ ਨਾ ਤਿੜਕ ਕਿਤੇ ਰੰਗ ਵਰਗੀ, ਜੱਟੀ ਮਿਲੀ ਜਾਵੇ ਨਾ ਤਿੜਕ ਕਿਤੇ ਵੰਗ ਵਰਗੀ, ਜੱਟੀ ਮਿਲੀ ਜੱਟ ਨੂੰ ਪਤੰਗ ਵਰਗੀ। ਲਾਲ ਸੂਹੀ ਜੱਟਾ ਤੇਰੀ ਪੱਗ ਵਰਗੀ, ਧੁੱਪ ਵਿੱਚ ਲੱਗਾ ਨਿਰੀ ਅੱਗ ਵਰਗੀ। ਲਾਲ ਸੂਹੀ ਜੱਟਾ ਤੇਰੀ ਪੱਗ ਵਰਗੀ, ਧੁੱਪ ਵਿੱਚ ਲੱਗਾ ਨਿਰੀ
ਜ਼ੋਰਦਾਰ ਤਾੜੀਆਂ ਦੋਸਤੋ।
ਚੰਨ ਚੜ੍ਹ ਜਾਂਦਾ ਪਿਛਲੇ ਪਹਿਰ ਨੂੰ ਤਾਰੇ, ਤੂੰ ਪਾ ਕੋਈ ਬਾਤ ਇਸ਼ਕ ਦੀ, ਮੈਂ ਪਈ ਭਰਾਂ ਹੁੰਗਾਰੇ। ਪਹਿਲੇ ਪਹਿਰ ਨੂੰ ਚੰਨ ਚੜ੍ਹ ਜਾਂਦਾ ਪਿਛਲੇ ਪਹਿਰ ਨੂੰ ਤਾਰੇ, ਤੂੰ ਪਾ ਕੋਈ ਬਾਤ ਇਸ਼ਕ ਦੀ, ਮੈਂ ਪਈ ਭਰਾਂ ਹੁੰਗਾਰੇ। ਰੋਜ਼ ਸ਼ਾਮ ਨੂੰ ਭੱਠੀ ਉੱਤੇ ਗੱਲਾਂ ਕਰਨ ਕੁਆਰੇ, ਤੂੰ ਢਾਬੇ ਦੇ ਫੁਲਕਿਆਂ ਵਰਗੀ, ਗਰਮ ਦਹੀਂ ਮੁਟਿਆਰੇ। ਪਹਿਲੇ ਪਹਿਰ ਨੂੰ ਚੰਨ ਚੜ੍ਹ ਜਾਂਦਾ ਪਿਛਲੇ ਪਹਿਰ ਨੂੰ ਤਾਰੇ। ਨਾਗਾਂ ਵਰਗੇ ਵਾਲ ਹਾਣੀਆਂ, ਪੱਬਾਂ ਤੇਰੇ ਨਾਲ ਹਾਣੀਆਂ, ਤੂੰ ਹੀ ਮੇਰੇ ਦਿਲ ਦਾ ਜਾਨੀ, ਕਰਮਾਂ ਸੇਤੀ ਮਿਲਦੇ ਹਾਣੀ। ਰੱਬ ਬਣਾਈ ਸਾਡੀ ਜੋੜੀ, ਸਿਫਤਾਂ ਕਰਦੇ ਸਾਰੇ। ਰੱਬ ਬਣਾਈ ਸਾਡੀ ਜੋੜੀ, ਸਿਫਤਾਂ ਕਰਦੇ ਸਾਰੇ। ਤੂੰ ਪਾ ਕੋਈ ਬਾਤ ਇਸ਼ਕ ਦੀ, ਮੈਂ ਪਈ ਭਰਾਂ ਹੁੰਗਾਰੇ। ਰੋਜ਼ ਸ਼ਾਮ ਨੂੰ ਭੱਠੀ ਉੱਤੇ ਗੱਲਾਂ ਕਰਨ ਕੁਆਰੇ।
ਜਦੋਂ ਜਵਾਨੀ ਆਉਂਦੀ ਹੈ ਨਾ।
ਕਰਮਾ ਕਮੇਟੀ ਦੇ ਸਵਾੜਾ ਮੋਹਾਲੀ ਦੇ ਪ੍ਰਧਾਨ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਪ੍ਰਿੰਸੀਪਲ ਸਾਹਿਬ ਨੂੰ ਕਿ ਉਹ ਨਾਲ ਆ ਕੇ ਤੇ ਨਾਲ ਹੀ ਅਸੀਂ
ਜਿੰਨਾ ਸੋਹਣਾ ਮੂੰਹ ਸੀਗਾ, ਓਨਾ ਹੀ ਅੱਛਾ ਗਾਇਆ। ਸੋ ਪਰ ਸਾਡੇ ਲੋਕ ਕੀ ਆ, ਅਸੀਂ ਨਾ ਭੇਡ ਚਾਲ ਸਾਡੀ, ਅਸੀਂ ਹਰੇਕ ਨੂੰ
ਠੀਕ ਹੈ ਜੀ, ਸ਼ੁਕਰੀਆ ਜੀ। Duty is beauty, so duty ਨੂੰ ਮੱਦੇਨਜ਼ਰ ਰੱਖਦੇ ਹੋਏ ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ। ਔਰ ਜਿੱਦਾਂ ਕਿ ਮਿਲੀ ਜੀ ਗੱਲ ਕਰ ਰਹੇ ਸੀ, ਅਸਲੀ ਸ਼ਾਗਿਰਦ ਦਾ ਫਰਜ਼ ਕੀ ਹੁੰਦਾ, ਉਹ ਸਾਰਾ ਫਰਜ਼ ਨਿਭਾਇਆ। ਮੈਨੂੰ ਸਪੈਸ਼ਲੀ ਆਪ ਫੋਨ ਕਰਕੇ, "ਬੇਟਾ, ਉਸਤਾਦ ਜੀ ਸਿਹਤ ਥੋੜ੍ਹੀ ਠੀਕ ਨਹੀਂ, ਤੂੰ ਆ।" ਅਸੀਂ ਇੱਥੇ ਰਹੇ ਤੇ ਉਹਦੇ ਐਸ ਲੱਤ ਦੇ ਵਿੱਚ ਨਾ ਪੈਰਾਲਾਈਜ਼, ਅਧਰੰਗ ਜਿਹਨੂੰ ਕਹਿੰਦੇ ਆ ਪੰਜਾਬੀ 'ਚ, ਉਹ ਪ੍ਰੋਬਲਮ ਆ ਗਈ ਸੀ। ਕਦੇ ਭੈਣ ਨੇ ਘੁੱਟਣਾ, ਕਦੇ ਮੈਂ, ਕਦੇ ਇਹਨਾਂ ਨੇ ਬੇਟੇ ਨੇ। ਔਰ ਬਾਅਦ ਕਿੰਨੀਆਂ ਕੰਟਰੋਵਰਸੀਆਂ ਹੋਈਆਂ, ਤੁਸੀਂ ਸਾਰਿਆਂ ਨੇ ਦੇਖੀਆਂ। ਪਰ ਜੋ ਮੁਸੀਬਤ ਜਿਨ੍ਹਾਂ ਨੇ ਝੱਲੀ ਹੈ, ਜਿਨ੍ਹਾਂ ਨੇ ਸੇਵਾ, ਜਿਨ੍ਹਾਂ ਨੇ ਉਹ ਪੰਜਾਬੀ 'ਚ ਜਿੱਦਾਂ ਕਹਿੰਦੇ ਆ, ਦਿਲੋਂ ਜਿਨ੍ਹਾਂ ਨੇ ਸੇਵਾ ਕੀਤੀ ਹੈ, ਆਖਰੀ ਵਕਤ ਜੋ ਬਜ਼ੁਰਗ ਦਾ ਹੁੰਦਾ ਹੈ, ਉਹ ਜਿਹੜੀ ਸੇਵਾ ਕੀਤੀ ਉਹ ਮੇਰੀ ਭੈਣ ਨੇ ਕੀਤੀ ਹੈ। ਔਰ ਲੋਕਾਂ ਨੇ ਗੱਲਾਂ ਬਹੁਤ ਬਣਾਈਆਂ, ਐ ਹੋ ਗਿਆ ਜੀ, ਵਾਹ ਹੋ ਗਿਆ ਜੀ, ਉਹ ਸਾਰਾ ਕੁਝ ਦੇਗਾ, ਲੈਣ ਵਾਲੇ ਸਾਰਾ ਕੁਝ ਲੈ ਗਏ, ਤਾਂ ਵਿਚਾਰੀ ਨੂੰ ਬਦਨਾਮੀ ਖੱਟੀ ਹੈ, ਉਹ ਐ ਕਰ ਗਈ, ਐ ਕਰ ਗਈ। ਪਰ ਇਹਨੇ ਕਦੇ ਵੀ ਕਿਸੇ ਪਾਸੇ ਗਿਲਾ ਸ਼ਿਕਵਾ ਨਹੀਂ ਕੀਤਾ। ਸ਼ਾਬਾਸ਼ ਇਸ ਦਲੇਰ ਦਾ, ਕਿਉਂਕਿ ਇੰਨੀ ਦਲੇਰੀ ਦੇ ਨਾਲ ਸਾਰੀ ਪਬਲਿਕ ਨੂੰ, ਉਹਦੇ ਬੇਟੇ ਵੀ, ਉਹਦੀਆਂ ਬੇਟੀਆਂ ਵੀ, ਉਹ ਵੀ ਸਾਡੀਆਂ ਸਤਿਕਾਰਯੋਗ ਹੈ। ਕਿਉਂਕਿ ਜਦੋਂ ਉਹਨਾਂ ਨੇ ਉਹਨਾਂ ਬਾਰੇ ਥੋੜ੍ਹਾ ਜਿਹਾ ਕਿਹਾ ਸੀ ਕਿ ਵੀ ਭਾਈ ਤੁਸੀਂ ਮੇਰਾ ਕਹਿਣਾ ਮੰਨੋ, ਮੈਂ ਤੁਹਾਡੀ ਵਧੀਆ ਘਰੇ ਸ਼ਾਦੀ ਕਰ ਦੂੰਗਾ, ਉਹਨਾਂ ਨੇ ਗੱਲ ਮੰਨੀ। ਮੈਂ ਜਿੱਥੇ ਗੱਲ ਕਹਿ ਰਿਹਾ, ਉਹਨਾਂ ਨੂੰ ਸਭ ਨੂੰ ਪਤਾ ਹੈ। ਆਨਲਾਈਨ ਆਪਾਂ ਗੱਲ ਕਰ ਰਹੇ ਹਾਂ, ਵਰਲਡ ਵਾਈਜ਼ ਇਹ ਗੱਲ ਜਾਣੀ ਹੈ, ਮੈਂ ਹੀ ਜਵਾਬ ਦੇਣਾ, ਮੈਨੂੰ ਪਤਾ ਹੈ। ਸੋ ਇਸੇ ਕਰਕੇ ਮੈਨੂੰ ਕਿਸੇ ਗੱਲ ਦਾ ਡਰ ਨਹੀਂ, ਕੋਈ ਦਬਾਅ ਨਹੀਂ, ਹਰੇਕ ਗੱਲ ਦਾ ਜਵਾਬ ਹੈ ਮੇਰੇ ਕੋਲ, ਹਰੇਕ ਗੱਲ ਦਾ ਉਹਨਾਂ ਦੇ ਦੱਸੇ ਅਨੁਸਾਰ ਕੌਣ ਮੇਰੇ ਨੇੜੇ ਸੀ, ਕੌਣ ਕੋਲੇ ਸੀ, ਹਰੇਕ ਗੱਲ ਹੈ। ਔਰ ਜਿੰਨੀ ਸਾਡੀ ਰਾਸ਼ੀ ਆਈ ਹੈ, ਪਲੀਜ਼, ਉਹ ਕਿਹਨਾਂ ਦਾ ਨਾਮ ਹੈ ਜੀ, ਪਲੀਜ਼? ਸਰਦਾਰ ਦਵਿੰਦਰ ਸਿੰਘ ਸ਼ੇਰਾ, ਇਹਨਾਂ ਵੱਲੋਂ ਜੋ ਸਾਡੀ ਕਮੇਟੀ ਨੂੰ ਰਾਸ਼ੀ ਆਈ ਹੈ, ਦਿਲੋਂ ਧੰਨਵਾਦ ਸਾਡੇ ਪੂਰੇ ਪ੍ਰਬੰਧਕ ਕਮੇਟੀ ਔਰ ਸਾਡੇ ਭੈਣ ਵੱਲੋਂ, ਸਾਡੇ ਪ੍ਰਧਾਨ ਸਾਹਿਬ ਵੱਲੋਂ, ਜਿੰਨੇ ਸਾਡੇ ਕਮੇਟੀ ਮੈਂਬਰ। ਔਰ ਦੋ ਬੋਲ ਜੇ ਤੁਸੀਂ ਕਹਿਣੇ ਤਾਂ ਪਲੀਜ਼ ਆਓ ਜੀ, ਸਭ ਦਾ welcome ਕੀ ਕਰ ਦਿਓ ਤੁਸੀਂ, ਦੋ ਬੋਲ ਕਹਿ ਦਿਓ ਪਲੀਜ਼।
ਪਹਿਲਾਂ ਤਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਹਾਂ ਜੀ, ਔਰ ਕੋਟੀ ਕੋਟੀ ਪ੍ਰਣਾਮ ਕਰਦੀ ਹਾਂ ਉਹਨਾਂ ਨੂੰ, ਜਿਹੜੀਆਂ ਮਹਾਨ ਰੂਹਾਂ ਦੇ ਦਰਸ਼ਨ ਹੋਏ ਅੱਜ, ਛੋਟੇ ਜਿਹੇ ਸੱਦੇ ਤੋਂ ਪਹੁੰਚੇ ਨੇ। ਬਹੁਤ ਰਿਣੀ ਹਾਂ ਮੈਂ ਉਹਨਾਂ ਦੀ, ਠੀਕ ਹੈ। ਔਰ ਜਿੰਨੇ ਵੀ ਆਰਟਿਸਟ ਵੀਰ, ਮੇਰੀਆਂ ਭੈਣਾਂ, ਉਹਨਾਂ ਦੀ ਵੀ ਬਹੁਤ ਰਿਣੀ ਹਾਂ, ਕਿਉਂਕਿ ਇੱਕ ਵਾਰੀ ਕਹਿਣ ਤੇ ਉਹ ਮੇਰੇ ਹਾਜ਼ਰ ਹੋ ਜਾਂਦੇ ਨੇ। ਔਰ ਮੇਰੇ ਮਿਊਜ਼ੀਸ਼ੀਅਨ ਵੀਰ ਜਿਹੜੇ ਨਹੁੰ ਮਾਸ ਵਾਂਗੂ ਹਮੇਸ਼ਾ ਸਾਡੇ ਨਾਲ ਰਹੇ ਨੇ ਔਰ ਅੱਗੇ ਵੀ ਜਾ ਕੇ ਰਹਿਣਗੇ, ਮੇਰਾ ਮਨ ਆ, ਠੀਕ ਹੈ। ਕਿਉਂਕਿ ਮੈਂ ਪਹਿਲਾਂ 6 ਸਾਲ ਹੋ ਗਏ ਗਾਇਕੀ ਨਹੀਂ ਕੀਤੀ, ਪਰ ਹੁਣ ਮਨ ਬਣਿਆ ਕਿ ਦੁਬਾਰਾ ਕੁੱਦੂੰਗੀ ਜ਼ਰੂਰ।
ਤੁਹਾਡੇ ਵਿੱਚ ਆਉਂਗੀ ਜ਼ਰੂਰ, ਸਿਰਫ ਮਿਊਜ਼ੀਸ਼ੀਅਨਾਂ ਦਾ ਸਾਥ ਮੇਰੇ ਨਾਲ ਹੋਣਾ ਚਾਹੀਦਾ, ਮੇਰੇ ਵੀਰਾਂ ਦਾ, ਕਿਉਂਕਿ ਮਿਊਜ਼ੀਸ਼ੀਅਨ ਆਰਟਿਸਟ ਤੋਂ ਬਿਨਾਂ ਕਿਸੇ ਦੇ ਨਹੀਂ ਤੇ ਆਰਟਿਸਟ ਮਿਊਜ਼ੀਸ਼ੀਅਨ ਤੋਂ ਬਿਨਾਂ ਕਿਸੇ ਕੰਮ ਦਾ ਨਹੀਂ, ਠੀਕ ਹੈ? ਸੋ ਇੱਕ ਪਰਿਵਾਰ ਮੈਂਬਰ ਹੁੰਦੇ ਨੇ ਮਿਊਜ਼ੀਸ਼ੀਅਨ। ਆਰਟਿਸਟ ਛੋਟੇ ਜਿਹੇ ਦਿਲ ਦਾ ਹੁੰਦਾ ਹੈ ਜੀ, ਬੜੇ ਨਾਜ਼ੁਕ ਦਿਲ ਦਾ ਹੁੰਦਾ। ਆਰਟਿਸਟ ਹੋਇਆ, ਸੰਤ ਮਹਾਤਮਾ ਹੋਏ, ਗੱਲਾਂ ਕਿਸੇ ਦੀਆਂ ਬਰਦਾਸ਼ਤ ਨਹੀਂ ਹੁੰਦੀਆਂ ਜੀ। ਜਦੋਂ ਗੱਲਾਂ ਸੁਣਨੀਆਂ ਪੈਂਦੀਆਂ, ਸਮਝ ਲਓ ਰੋਜ਼ ਮੌਤ ਹੁੰਦੀ ਹੈ, ਪਰ ਮੈਂ ਬੀਤੀਆਂ ਮੇਰੇ ਤੇ, ਬਟ ਫਿਰ ਵੀ ਮੈਂ ਅੱਜ ਤੁਹਾਡੇ ਵਿੱਚ ਖੜੀ ਹਾਂ। ਮੇਰੀ ਆਡੀਅੰਸ ਨੇ ਬਹੁਤ ਸਾਥ ਦਿੱਤਾ ਮੇਰਾ, ਮੈਂ ਹਮੇਸ਼ਾ ਰਿਣੀ ਰਹੂੰਗੀ ਉਹਨਾਂ ਦੀ। Thank you. ਔਰ ਮੇਰੇ ਵੀਰ ਜੀ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਮੇਰੇ ਲਈ ਕੀਤਾ ਆ, ਔਰ ਮੇਰੀ ਕਮੇਟੀ ਮੈਂਬਰ ਵੀਰ ਸਾਰੇ ਮੇਰੀਆਂ ਬਾਹਾਂ ਹੈ ਉਹ, ਮੈਂ ਇਹਨਾਂ ਦੀ ਦਿਲੋਂ ਰਿਣੀ ਹਾਂ ਜੀ, ਹਮੇਸ਼ਾ ਹੀ ਰਹੂੰਗੀ, ਕਿਉਂਕਿ ਇਹਨਾਂ ਦੇ ਨਾਲ ਹੀ ਮੈਂ ਆ ਤੇ ਮੇਰੇ ਨਾਲ ਇਹ ਨੇ। Thank you ਜੀ, thank you so much.
ਉਸ ਤੋਂ ਬਾਅਦ ਕਲਾਕਾਰ ਤੁਹਾਡੀ ਸੇਵਾ 'ਚ ਪੇਸ਼ ਕਰੂੰਗਾ।
ਔਰ ਜਿੰਨੇ ਸਾਡੇ ਕਮੇਟੀ ਮੈਂਬਰ
ਤੇ ਮੈਂ ਹੁਣ ਧਿਆਨ ਮਾਰਿਆ ਮੂਹਰੇ ਸਾਡੇ ਮਾਤਾ ਜੀ। ਇੱਕ ਮਿੰਟ, ਮੈਂ ਥੱਲੇ ਆਉਣਾ, ਇੱਕ ਮਿੰਟ। ਮੇਰੀ ਡਾਰਲਿੰਗ ਆ, ਬਹੁਤ ਪਿਆਰੀ। ਜੇ ਮੈਂ ਬਰਾਬਰ ਦਾ ਹੁੰਦਾ, ਜੇ ਜਵਾਨ ਹੁੰਦੇ, ਅਸੀਂ ਇਕੱਠਿਆਂ ਨੇ ਗਾਉਣਾ ਸੀ। ਹਾਏ ਰੱਬਾ ਮੇਰਿਆ, ਐਨੀ ਸੋਹਣੀ ਕੁੜੀ, ਐਨੀ ਸੋਹਣੀ ਕੁੜੀ ਅੱਜ ਤੱਕ ਜੰਮੀ ਨਹੀਂ। ਜਿਹੜਾ ਹੁਸਨ ਰਣਜੀਤ ਕੌਰ ਦਾ ਹੈ, ਕਿਸੇ ਨੇ ਹੰਢਾਇਆ ਨਹੀਂ, ਤਾੜੀ ਲਾ ਲਿਓ। ਕੋਈ ਜੰਮ ਨਹੀਂ ਸਕਦੀ ਮਾਂ ਏਦਾਂ ਦੀ ਧੀ, ਜਿਹਨੇ ਗਾਇਆ ਵੀ ਅੱਛਾ, ਬਾ ਕਮਾਲ। ਅਸੀਂ ਨਾ ਕਲਾਕਾਰ, ਮੇਰੀ ਗੱਲ ਸੁਣੋ, ਮੇਰੀ ਜਾਨ, ਗੱਲ ਸੁਣ ਧਿਆਨ ਨਾਲ। ਇਹਨਾਂ ਨੇ ਪੁੱਠੇ ਠੇਕੇ ਤੇ ਵੀ ਗਾਇਆ, ਕਲਾਕਾਰਾਂ ਨੂੰ ਪੁੱਠੇ ਠੇਕੇ ਦਾ ਹੀ ਨਹੀਂ ਪਤਾ, ਪਤਾ ਹੀ ਨਹੀਂ ਵੀ ਸਮ ਕੀ ਹੁੰਦਾ ਹੈ, ਸਮ ਤੇ ਕਿਵੇਂ ਹੋਣਾ, ਫਿੱਟੇ ਮੂੰਹ ਕਲਾਕਾਰਾਂ ਦੇ, ਉਹ ਨਹੀਂ ਪਤਾ। ਪਰ ਜੋ ਤੁਸੀਂ ਗਾਤਾ, ਜੋ ਤੁਸੀਂ ਗਾਤਾ, ਕੋਈ ਕੁੜੀ ਗਾ ਨਹੀਂ ਸਕਦੀ। ਨਹੀਂ, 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 ਮੈਂ ਨਹੀਂ। ਜੋ ਬਾਬਾ ਜੀ ਨੇ ਗਾਤਾ, ਤੁਸੀਂ ਗਾਤਾ, ਸਦੀਕ ਸਾਹਿਬ ਨੇ ਗਾਤਾ, ਰਮਲਾ ਸਾਹਿਬ ਨੇ ਗਾਤਾ, ਨਹੀਂ ਕੋਈ ਗਾ ਸਕਦਾ। ਠੀਕ ਹੈ?
ਤੇਰੇ ਨਾਲ ਸਾਊਂਡ ਸੋਹਣਾ ਹੀ ਨਹੀਂ ਲੱਗਦਾ। ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ। ਬਸ ਮੇਰਾ
ਮੈਂ ਤੁਹਾਡਾ ਪੁੱਤ ਹੈ, ਮੈਂ ਤੁਹਾਡਾ ਮੁੰਡਾ ਹੈ, ਮੈਨੂੰ ਕਦੇ ਵੀ ਆਵਾਜ਼ ਮਾਰ ਦਿਓ, ਤੁਹਾਡੇ ਨਾਲ ਹੈ। ਹੈਂ? ਕਿ ਵੱਖਰੀ ਰੂਹ ਹੈ ਜਿਹਨੇ ਉਹਨਾਂ ਨੂੰ ਧਿਆਇਆ ਹੈ, ਉਹਨਾਂ ਦੀ ਭਗਤੀ ਕੀਤੀ ਹੈ। ਕਮਲ ਸਾਹਿਬ, ਮੈਂ ਨਾਂ ਨਹੀਂ ਲੈਣਾ, ਬਹੁਤ ਵੱਡੇ ਹੈ। ਇਹਨਾਂ ਦੀਆਂ ਦੋ ਧੀਆਂ ਤੇ ਮੈਂ ਪੁੱਤ ਹੀ ਹਾਂ। ਮੈਂ ਬੋਲਣਾ ਨਹੀਂ ਬਹੁਤਾ, ਮੈਂ ਬਹੁਤ ਛੋਟਾ ਤੁਹਾਡੇ ਨਾਲੋਂ, ਬੋਲਣਾ ਨਹੀਂ ਬਾਹਲਾ। ਹਾਂਜੀ। ਮੁੰਡੇ ਖੁੰਡੇ ਕਿੱਲ ਮਾਰ ਕੇ ਉਹਦੀ ਦੀਦ ਨੂੰ ਤਰਸਦਾ ਰਹਿੰਦਾ। ਗਲੀਆਂ 'ਚ ਗੇੜੇ ਮਾਰਦਾ, ਦੜ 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 ਦੜ। ਗਲੀਆਂ 'ਚ ਗੇੜੇ ਮਾਰਦਾ, ਪੱਗਾਂ ਟਾਢੀਆਂ ਚਾਰ ਪਾ ਕੇ, ਪਾ ਕੇ, ਅੱਖਾਂ 'ਚ ਨਜਾਇਜ਼ ਵਿਕਦੀ। ਆਏ ਅੱਖਾਂ 'ਚ ਨਜਾਇਜ਼ ਵਿਕਦੀ। ਸਾਡਾ ਮਾਮਾ ਸੀ ਯਾਰ, ਹੈਨਾ? ਮੈਂ ਪੰਪ ਨਹੀਂ ਮਾਰਦਾ ਹੁੰਦਾ, ਮੈਂ ਬੇਇੱਜ਼ਤੀ ਵੀ ਕਰ ਦਿੰਦਾ ਹੁੰਦਾ ਤੇ ਸਿਫਤ ਵੀ ਕਰ ਦਿੰਦਾ ਹੁੰਦਾ। ਪਰ ਜਿੱਦਾਂ ਦਾ ਉਹਨਾਂ ਨੇ ਗਾਇਆ, ਕੋਈ ਮਾਈ ਦਾ ਲਾਲ ਗਾ ਹੀ ਨਹੀਂ ਸਕਦਾ। ਠੀਕ ਆ, ਸਰਦਾਰ ਭਾਈ ਗਾਉਂਦੇ, ਉਹ ਗੱਲ ਵੱਖਰੀ ਹੈ, ਪਰ ਉਹ ਗੱਲ ਨਹੀਂ ਬਣਦੀ। ਆ ਜਾਓ, ਹਾਂਜੀ।
ਜਦੋਂ ਫੀਮ ਦੀ ਨਜਾਇਜ਼ ਹੋਵੇ ਲੋੜ ਨੀ, ਗੱਲਾਂ ਲੈਂਦਾ ਏ ਦੀਦਾਰ ਦੀਆਂ ਤੋਰ ਨੀ। ਬੜਾ ਜੱਟ ਸੀ ਸ਼ੌਕੀਨ ਭਰੋਵਾਲ ਦਾ, ਜੱਟ ਬੜਾ ਸੀ ਸ਼ੌਕੀਨ ਭਰੋਵਾਲ ਦਾ, ਨੀ ਗੀਤਾਂ ਦਾ ਸੀ ਨਿਰਾ ਗਮਲਾ। ਬਾਪੂ ਫੀਮ ਖਾ ਕੇ ਸੁਣਦਾ ਸਦੀਕ ਨੂੰ, ਨੀ ਪੈਗ ਲਾ ਕੇ ਸੁਣੇ ਰਮਲਾ। ਡੈਡੀ ਫੀਮ ਖਾ ਕੇ ਸੁਣਦਾ ਸਦੀਕ ਨੂੰ, ਨੀ ਪੈਗ ਲਾ ਕੇ ਸੁਣੇ ਰਮਲਾ।
ਵੇਖ ਰੋਂਦਾ ਰਾਂਝੇ ਨੂੰ, ਨਿਕਲ ਗਈਆਂ ਹੀਰ ਸਿਆਲ ਦੀਆਂ ਬਾਕਾਂ। ਟੁਰ ਚੱਲਿਆ ਘਰਾਂ ਨੂੰ ਯਾਰ, ਦੂਰ ਤੋਂ ਸੱਦ ਲਿਆ ਮਾਰ ਕੇ ਹਾਕਾਂ। ਕੋਈ ਦੁਸ਼ਮਣ ਸੁਣ ਲੈ ਨਾ, ਕੋਈ ਦੁਸ਼ਮਣ ਸੁਣ ਲੈ ਨਾ, ਮੇਰੀ ਗੱਲ ਸੁਣ ਖੜੋ ਕੇ ਨੇੜੇ। ਤੇਰੇ ਵਸਣਾ ਰਾਂਝਣਾ ਵੇ, ਜ਼ੋਰ ਨਾਲ ਬੰਨ੍ਹ ਕੇ ਲਿਜਾਂਦੇ ਖੇੜੇ। ਤੇਰੇ ਵਸਣਾ ਰਾਂਝਣਾ ਵੇ, ਜ਼ੋਰ ਨਾਲ ਬੰਨ੍ਹ ਕੇ ਲਿਜਾਂਦੇ ਖੇੜੇ। ਸਾਡੀ ਰਮਨ, ਸਾਡੇ ਭੈਣ ਜੀ ਰਣਜੀਤ ਕੌਰ ਦੀ ਬੇਟੀ, ਉਹ ਵੀ ਇੱਥੇ ਪਹੁੰਚੇ। ਮੈਂ ਹੁਣ ਦੇਖਿਆ ਤੁਹਾਨੂੰ। ਬਹੁਤ ਅੱਛਾ ਗਾਉਂਦੇ ਨੇ। ਮੈਂ ਫੇਸਬੁੱਕ ਤੇ ਤੁਹਾਨੂੰ ਦੇਖਦਾ ਰਹਿੰਦਾ ਬਹੁਤ।
ਤੇ ਇੱਕ ਐਮਐਲਏ ਸਾਹਿਬ ਨੇ ਕੈਪਚਰ ਕਰ ਲਿਆ ਉਹ ਮੇਲਾ। ਲੱਖ ਰੁਪਈਆ ਫਲਾਣਾ, ਲੱਖ ਰੁਪਈਆ ਫਲਾਣਾ। ਮੈਂ ਉੱਥੇ ਅਨਾਉਂਸ ਕੀਤਾ ਸੀਗਾ, ਤੁਸੀਂ ਸਾਰਿਆਂ ਨੇ ਸੁਣਿਆ ਲਾਈਵ, ਨਹੀਂ ਤਾਂ ਕੱਢ ਕੇ ਸੁਣ ਲਿਓ। ਮੈਂ ਕਿਹਾ ਸਾਲ ਦੇ ਵਿੱਚ ਮੇਰੇ ਪ੍ਰੋਗਰਾਮ ਦਾ ਰੇਟ ਅੱਜ 2 ਲੱਖ ਹੈ, ਕੱਲ੍ਹ 5 ਲੱਖ ਹੋ ਜੇ, ਭਾਵੇਂ 10 ਲੱਖ ਹੋ ਜੇ, ਮੈਂ ਇੱਕ ਪ੍ਰੋਗਰਾਮ ਦੀ ਪੇਮੈਂਟ ਹਰ ਮੇਲੇ ਤੇ ਦਿਆ ਕਰੂੰਗਾ। ਐਤਕੀਂ ਉਹਨਾਂ ਨੇ ਮੈਨੂੰ ਬੁਲਾਇਆ ਹੀ ਨਹੀਂ, ਕਿਉਂਕਿ ਸਰਕਾਰੀ ਮੇਲਾ ਹੋ ਗਿਆ, ਆਪਾਂ ਗਏ ਨਹੀਂ। ਜਾਈਏ ਵੀ ਕਿਉਂ? ਕੀ ਲੋੜ ਹੈ ਸਾਨੂੰ? ਮੈਂ ਪਹਿਲਾਂ ਵੀ ਕਿਹਾ, ਬਿਨਾਂ ਸੱਦੇ ਕਿਤੇ ਜਾਣਾ ਨਹੀਂ ਤੇ ਖਾਧੇ ਤੋਂ ਦੀ ਖਾਣਾ ਨਹੀਂ। ਸਮੁੱਚੇ ਜਿੰਨੇ ਵੀ ਚੈਨਲ ਮੇਰੇ ਵੀਰ ਲਾਈਵ ਚਲਾ ਰਹੇ ਨੇ, ਇਹ ਗੱਲ ਬੇਸ਼ੱਕ ਕੱਟ ਕੇ ਚਲਾ ਦਿਓ, ਮੈਨੂੰ ਕੋਈ ਅਫਸੋਸ ਨਹੀਂ, ਮੈਨੂੰ ਕੋਈ ਕਿਸੇ ਦਾ ਡਰ ਨਹੀਂ, ਕੋਈ ਕਿਸੇ ਦਾ ਭੈ ਨਹੀਂ। ਤੁਸੀਂ ਮੇਰੇ ਸੁਭਾਅ ਤੋਂ ਚੰਗੀ ਤਰ੍ਹਾਂ ਵਾਕਿਫ ਹੋ। ਆਦਮ ਆਦਮ ਬਾਬਾ ਆਦਮ, ਆਦਮ ਆਦਮ ਬਾਬਾ ਆਦਮ, ਦਮ ਆਵੇ ਤਾਂ ਜ਼ਿੰਦਗੀ, ਜੇ ਨਾ ਆਵੇ ਤਾਂ ਮਿੱਟੀ। ਆ ਰਕਤ ਬਿੰਦ ਤੋਂ ਬੂਰਾ ਬਣਿਆ, ਆ ਸੱਸੀ ਕਰੜ ਬਰੜ ਫਿਰ ਚਿੱਟੀ। ਆ ਚੌਂ ਦੀ ਕੀਮਤ ਕੱਖ ਵੀ ਹੈ ਨਹੀਂ। ਕਿਹੜੇ ਨੇ ਚਾਰ? ਬੜੇ ਮਹਾਬਲੀ ਨੇ। ਪੌਣ, ਹਵਾ, ਅੱਗ, ਪਾਣੀ, ਧਰਤੀ, ਐਡੇ ਮਹਾਬਲੀ ਨੇ ਚਾਰ। ਫਿਰ ਵੀ ਕੀ ਲਿਖਿਆ? ਆ ਚੌਂ ਦੀ ਕੀਮਤ ਕੱਖ ਵੀ ਹੈ ਨਹੀਂ, ਤੇ ਪੰਜਵਾਂ ਰਲ ਕੇ ਦੁੱਗਣੀ। ਆ ਰੂਹ ਨੂੰ ਲੋਕੀ ਭੌਰੇ ਆਖਦੇ, ਆ ਰੂਹ ਨੂੰ ਲੋਕੀ ਭੌਰੇ ਆਖਦੇ, ਤੇ ਬਿੱਟੂ ਕਹਿੰਦਾ ਜੁਗਨੀ ਜੁਗਨੀ ਕਹਿੰਦੀ ਆ, ਕਹਿੰਦੀ ਆ, ਜੁਗਨੀ ਕਹਿੰਦੀ ਆ, ਜੁਗਨੀ ਕਹਿੰਦੀ ਆ, ਕਹਿੰਦੀ ਆ, ਜੁਗਨੀ ਕਹਿੰਦੀ ਆ, ਜੁਗਨੀ ਕਹਿੰਦੀ ਆ, ਆ ਜੁਗਨੀ ਕਹਿੰਦੀ ਆ। ਬੰਦੇ ਦੇ ਸਾਹ ਮੁੱਕ ਜਾਣ ਨਾਲ ਬੰਦੇ ਦੀ ਮੌਤ ਨਹੀਂ ਹੁੰਦੀ। ਬੰਦੇ ਦੀ ਮੌਤ ਜਦੋਂ ਉਹਦੀ ਜ਼ਮੀਰ ਮਰ ਜੇ, ਉਦੋਂ ਵੀ ਹੋ ਜਾਂਦੀ ਹੈ। ਇੱਥੇ ਜਿਉਂਦੇ ਤੁਰੇ ਫਿਰਦੇ ਆ ਕਈ ਜਿਹੜੇ ਮਰਿਆਂ ਵਰਗੇ ਆ। ਗੀਤ ਬੜਾ ਕੰਮ ਦਾ, ਸੁਣਿਓ ਗੌਰ ਨਾਲ ਕਿ ਜਿਉਂਦੀਆਂ ਜ਼ਮੀਰਾਂ ਵਾਲੇ ਮਰ ਕੇ ਵੀ ਜਿਉਂਦੇ ਕੌਣ ਨੇ ਭਲਾ ਉਹ? ਲਾਓ ਤਾੜੀ ਬਾਈ ਸਿੱਧੂ ਮੂਸੇ ਵਾਲੇ ਵਰਗੇ। ਜਿਉਂਦਿਆਂ ਜ਼ਮੀਰਾਂ ਵਾਲੇ ਮਰ ਕੇ ਵੀ ਜਿਉਂਦੇ, ਇੱਥੇ ਮਰੀਆਂ ਜ਼ਮੀਰਾਂ ਵਾਲੇ ਜਿਉਂਦੇ ਵੀ ਮਰੇ। ਬੜਾ ਪਿਆਰਾ ਜਿਹਾ ਗੀਤ, ਹਾਂਜੀ।
ਕਰ ਜਦੋਂ ਸਾਡੀ ਪਹਿਲੀ ਮੁਲਾਕਾਤ ਸੀ, ਸੰਗਾਂ ਚ ਗੁੜ ਚੋਂ ਪਿਆਰ ਭਰੀ ਰਾਤ ਸੀ। ਯਾਦ ਕਰ ਜਦੋਂ ਸਾਡੀ ਪਹਿਲੀ ਮੁਲਾਕਾਤ ਸੀ, ਸੰਗਾਂ ਚ ਗੁੜ ਚੋਂ ਪਿਆਰ ਭਰੀ ਰਾਤ ਸੀ। ਇੱਕ ਮਿੱਕ ਆਣ ਤੇ ਸਿਆਣ ਹੋ ਗਏ, ਇੱਕ ਮਿੱਕ ਆਣ ਤੇ ਸਿਆਣ ਹੋ ਗਏ। ਆਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ? ਆਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਬੈਠ ਪੁਰਾਣੀ, ਜਿਹੜੇ ਸਾਲ ਨਵੀਂ ਪਾਈ ਸੀ, ਨੀ ਚੇਤਾ ਮੈਨੂੰ ਉਸੇ ਸਾਲ ਸਾਡੀ ਕੁੜਮਾਈ ਸੀ। ਹਾਂ, ਬੈਠ ਪੁਰਾਣੀ, ਜਿਹੜੇ ਸਾਲ ਨਵੀਂ ਪਾਈ ਸੀ, ਨੀ ਚੇਤਾ ਮੈਨੂੰ ਉਸੇ ਸਾਲ ਸਾਡੀ ਕੁੜਮਾਈ ਸੀ। ਜਿੱਥੇ ਰੱਖਿਆ ਸੀ ਦਾਜ ਦਾ ਸਮਾਨ ਜੱਟੀਏ, ਰੱਖਿਆ ਸੀ ਦਾਜ ਦਾ ਸਮਾਨ ਜੱਟੀਏ। ਆਦਮੀ ਬੇਸ਼ੱਕ ਹੀ ਪੁਰਾਣਾ ਹੋ ਗਿਆ, ਜੱਟ ਪਰ ਅਜੇ ਵੀ ਜਵਾਨ ਜੱਟੀਏ। ਆਦਮੀ ਬੇਸ਼ੱਕ ਹੀ ਪੁਰਾਣਾ ਹੋ ਗਿਆ, ਜੱਟ ਪਰ ਅਜੇ ਵੀ ਜਵਾਨ ਜੱਟੀਏ।